Canada ਦਾ Visitor Visa ਵੀਹ ਲੱਖ 'ਚ, ਕੈਨੇਡਾ ਦਾ ਸ਼ੋਰ ਸ਼ਾਟ ਵੀਜ਼ਾ ਪੰਦਰਾਂ ਲੱਖ 'ਚ। ਤੁਸੀਂ ਇਹ ਸਾਰੀਆਂ ਐਡਸ ਤਾਂ ਬਹੁਤ ਦੇਖੀਆਂ ਹੋਣਗੀਆਂ, ਬਟ ਅੱਜ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਇਹ ਇੱਕ ਇਨਫੋਰਮੇਟਿਵ ਵੀਡੀਓ ਹੈ ਤੁਹਾਡੇ ਸਾਰਿਆਂ ਲਈ, ਕਿਉਂਕਿ ਕੈਨੇਡਾ ਦੇ ਨਾਮ ਤੇ ਬਹੁਤ ਸਾਰੀਆਂ ਠੱਗੀਆਂ ਹੋ ਰਹੀਆਂ ਨੇ ਤੇ ਤੁਹਾਨੂੰ ਠੱਗਿਆ ਜਾ ਰਿਹਾ ਹੈ। ਸ਼ੋਰ ਸ਼ਾਟ ਵੀਜ਼ਾ ਜਾਂ ਵੀਜ਼ੇ ਦੀ ਗਰੰਟੀ ਕੋਈ ਵੀ ਨਹੀਂ ਹੁੰਦੀ। ਇਹ ਜਸਟ ਇੱਕ ਏਜੰਟ ਜਾਂ ਕਹਿ ਲਓ ਠੱਗ ਏਜੰਟ ਤੁਹਾਨੂੰ ਠੱਗਣ ਦੇ ਲਈ ਇੱਕ ਗੱਲ ਕਹਿ ਦਿੰਦੇ ਨੇ। ਜਦੋਂ ਕੈਨੇਡਾ ਦੀ ਫਾਈਲ ਆਨਲਾਈਨ ਪੋਰਟਲ ਤੇ ਲੱਗਦੀ ਏ, I R C C portal ਤੇ ਲੱਗਦੀ ਏ ਜਾਂ ਜੀ ਸੀ ਕੀ ਤੇ ਲੱਗਦੀ ਏ, ਤਾਂ ਏਜੰਟ ਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਵੀ ਇਹ ਪ੍ਰੋਫਾਈਲ ਕਿੱਥੋਂ ਅਸੈਸ ਹੋ ਰਹੀ ਏ, ਇਹ ਦਿੱਲੀ ਤੋਂ ਅਸੈਸ ਹੋ ਰਹੀ ਏ ਜਾਂ ਕੈਨੇਡਾ ਤੋਂ, ਤਾਂ ਉਹ ਫਿਰ ਕਿਵੇਂ ਗਰੰਟੀ ਲੈ ਸਕਦਾ ਏ? ਇਹ ਗਰੰਟੀ ਤਾਂ ਲੈਂਦੇ ਨੇ ਕਿਉਂਕਿ ਜੋ ਤੁਸੀਂ ਇਹਨਾਂ ਨੂੰ ਡਾਕੂਮੈਂਟ ਦਿੱਤੇ ਹੁੰਦੇ ਨੇ, ਉਹਨਾਂ ਡਾਕੂਮੈਂਟਾਂ ਤੇ ਇਹਨਾਂ ਵੀਜ਼ਾ ਲਿਆ ਹੀ ਨਹੀਂ ਹੁੰਦਾ। ਜੇਕਰ ਤੁਸੀਂ ਕੋਈ ਪ੍ਰਾਈਵੇਟ ਜੌਬ ਕਰਦੇ ਹੋ ਤੇ ਤੁਹਾਨੂੰ ਇਹਨਾਂ ਨੇ ਕੋਈ ਸਰਕਾਰੀ ਵੱਡਾ ਗੌਰਮੈਂਟ ਆਫੀਸਰ ਸ਼ੋਅ ਕੀਤਾ ਹੁੰਦਾ ਹੈ, ਤੇ ਜੇਕਰ ਤੁਸੀਂ ਛੋਟੇ ਬਿਜ਼ਨਸਮੈਨ ਹੋ ਤੇ ਤੁਹਾਡਾ ਬਹੁਤ ਵੱਡਾ ਬਿਜ਼ਨਸ ਦਿਖਾਇਆ ਹੁੰਦਾ ਹੈ। ਜੇਕਰ ਅਜਿਹੇ ਤਰੀਕੇ ਨਾਲ ਤੁਸੀਂ Visitor Visa ਲੈ ਵੀ ਲੈਂਦੇ ਹੋ, ਪਹਿਲੀ ਗੱਲ ਤਾਂ ਇਹ ਤੁਹਾਨੂੰ ਦਿੱਲੀ ਏਅਰਪੋਰਟ ਦੇ ਉੱਤੇ ਹੀ ਕਲੀਅਰੈਂਸ ਨਹੀਂ ਦਿੱਤੀ ਜਾਂਦੀ, ਤੇ ਜੇਕਰ ਤੁਸੀਂ ਦਿੱਲੀ ਏਅਰਪੋਰਟ ਤੋਂ ਸੈਟਿੰਗ ਦੇ ਨਾਲ ਜਾਂ ਕੋਈ ਜੁਗਾੜ ਲਾ ਕੇ ਫਲਾਈ ਕਰ ਵੀ ਜਾਂਦੇ ਹੋ ਤੇ ਤੁਹਾਨੂੰ ਕੈਨੇਡਾ C B S A ਜਾਂ ਤਾਂ ਡਿਪੋਰਟ ਕਰ ਦਿੰਦਾ ਹੈ ਕੈਨੇਡਾ ਤੋਂ, ਤੇ ਜਾਂ ਫਿਰ ਤੁਹਾਨੂੰ ਇਹ ਆਪਸ਼ਨ ਦਿੰਦੇ ਨੇ ਵੀ ਆਪਣੀ ਪੋਲੀਟੀਕਲ ਸਟੇ ਅਪਲਾਈ ਕਰ ਲਓ। ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਇਹੋ ਜਿਹੀਆਂ ਠੱਗੀਆਂ ਦਾ ਸ਼ਿਕਾਰ ਨਾ ਹੋਵੋ। ਜੇਕਰ ਤੁਸੀਂ ਕੈਨੇਡਾ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਕੋਈ ਵਪਾਰੀ ਹੋ, ਕਿਸਾਨ ਹੋ, ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਜੌਬ ਕਰਦੇ ਹੋ, ਤੇ ਤੁਹਾਨੂੰ ਵੀਜ਼ਾ ਤੁਹਾਡੀ ਆਪਣੀ ਪ੍ਰੋਫਾਈਲ ਤੇ ਹੀ ਮਿਲ ਸਕਦਾ ਹੈ। ਇਸ ਦੇ ਲਈ ਕੋਈ ਲੰਬੇ ਚੌੜੇ ਡਾਕੂਮੈਂਟਾਂ ਦੀ ਲੋੜ ਨਹੀਂ। ਤੁਹਾਡੇ ਕੋਲ ਤੁਹਾਡੀਆਂ ਦੋ ਸਾਲ ਦੀਆਂ I T R ਹੋਣੀਆਂ ਚਾਹੀਦੀਆਂ ਨੇ, ਅਕਾਊਂਟ ਦੇ ਵਿੱਚ ਚਾਰ ਤੋਂ ਪੰਜ ਲੱਖ ਫੰਡ ਹੋਣਾ ਚਾਹੀਦਾ ਹੈ, ਤੇ ਥੋੜ੍ਹੀ ਬਹੁਤ ਤੁਹਾਡੀ ਪ੍ਰਾਪਰਟੀ ਦੀ ਵੈਲਿਊਏਸ਼ਨ ਹੋਣੀ ਚਾਹੀਦੀ ਹੈ, ਜੋ ਕਿ ਪੰਜਾਹ ਤੋਂ ਸੱਠ ਲੱਖ, ਸੱਤਰ ਲੱਖ ਵੀ ਹੋਵੇ ਤਾਂ ਚੱਲ ਜਾਂਦਾ ਹੈ। ਵੀਜ਼ਾ ਹਮੇਸ਼ਾ ਆਪਣੀ ਪ੍ਰੋਫਾਈਲ ਤੇ ਲਵੋ। ਕੈਨੇਡਾ ਸਰਕਾਰ ਦੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਇੱਥੋਂ ਪੱਕਿਆਂ ਤੌਰ ਤੇ ਕੈਨੇਡਾ ਜਾ ਸਕਦੇ ਹੋ ਆਪਣੇ ਪਰਿਵਾਰ ਸਮੇਤ। ਮੇਰੇ ਕੋਲ ਆਫਿਸ ਬਹੁਤ ਸਾਰੇ ਇੱਦਾਂ ਦੇ ਕਲਾਇੰਟ ਪਿਛਲੇ ਕਈ ਮਹੀਨਿਆਂ ਤੋਂ ਆਏ ਨੇ ਜਿਨ੍ਹਾਂ ਦੇ ਪਾਸਪੋਰਟ ਤੇ ਸਟਿੱਕਰ ਤਾਂ ਕੈਨੇਡਾ ਦਾ ਲੱਗਾ ਸੀ, ਬਟ ਉਹ ਕੈਨੇਡਾ ਫਲਾਈ ਨਹੀਂ ਕਰ ਸਕੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਨੂੰ ਕਿਹਨੇ ਸਪਾਂਸਰ ਕੀਤਾ ਹੈ, ਸਾਡੀ ਪ੍ਰੋਫਾਈਲ ਦੇ ਵਿੱਚ ਕੀ ਸ਼ੋਅ ਕੀਤਾ ਗਿਆ ਹੈ। ਤੋਂ ਠੱਗੀਆਂ ਦਾ ਸ਼ਿਕਾਰ ਹੋ ਗਏ ਨੇ, ਵੀਹ ਤੋਂ ਪੱਚੀ ਲੱਖ ਏਜੰਟ ਨੂੰ ਦੇ ਬੈਠੇ ਨੇ। ਹੁਣ ਏਜੰਟ ਕੋਲ ਜਾਂਦੇ ਨੇ, ਏਜੰਟ ਦਾ ਦਫ਼ਤਰ ਅੱਗੋਂ ਬੰਦ ਮਿਲਦਾ ਹੈ, ਕਿਉਂਕਿ ਉਹਨੇ ਜਿੰਨੇ ਕੁ ਲੋਕਾਂ ਨਾਲ ਠੱਗੀਆਂ ਮਾਰਨੀਆਂ ਸੀ ਉਹਨੇ ਮਾਰ ਲਈਆਂ। ਤੁਹਾਡੇ ਅੱਗੇ ਵੀ ਬੇਨਤੀ ਹੈ, ਠੱਗੀਆਂ ਦਾ ਸ਼ਿਕਾਰ ਨਾ ਹੋਵੋ। ਕੈਨੇਡਾ ਜਾਣਾ ਚਾਹੁੰਦੇ ਹੋ, ਕੈਨੇਡਾ ਦੀ ਇਮੀਗ੍ਰੇਸ਼ਨ ਬਹੁਤ ਸੌਖੀ ਹੈ, ਵੀਜ਼ਾ ਲੈਣਾ ਬਹੁਤ ਸੌਖਾ ਹੈ। ਉਹ ਤੁਸੀਂ ਇੱਕ ਚੰਗਾ ਏਜੰਟ ਲੱਭੋ। ਮੈਂ ਨਹੀਂ ਕਹਿੰਦਾ ਮੇਰੇ ਕੋਲੋਂ ਹੀ ਅਪਲਾਈ ਕਰੋ, ਤੁਸੀਂ ਕਿਸੇ ਕੋਲੋਂ ਵੀ ਅਪਲਾਈ ਕਰ ਸਕਦੇ ਹੋ ਜਿਹੜਾ ਤੁਹਾਨੂੰ ਸਹੀ ਜਾਣਕਾਰੀ ਦਿੰਦਾ ਹੈ ਤੇ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਂਦਾ ਹੈ, ਤੁਹਾਡੇ ਆਪਣੇ ਕਾਗਜ਼ਾਂ ਤੇ, ਨਾ ਕਿ ਜਾਅਲੀ ਡਾਕੂਮੈਂਟਾਂ ਤੇ।